ਦੋਸਤੋ, ਇੱਕ ਵਾਰ ਫਿਰ ਸਵਾਗਤ ਹੈ ਸਾਡੇ ਚੈਨਲ EXPLORING PUNJAB ਦੇ ਵਿੱਚ। ਪੁਰਾਣੇ ਸਰਦਾਰਾਂ ਦੀ ਸਰਦਾਰੀ ਨੂੰ ਕਾਇਮ ਰੱਖਦੀਆਂ ਇਹ ਹਵੇਲੀਆਂ ਤੁਹਾਡੇ ਸਾਹਮਣੇ ਪੇਸ਼ ਹੈ। ਵੈਸੇ ਤਾਂ ਇਹ ਹਵੇਲੀਆਂ ਵਾਲਾ ਪਿੰਡ ਹੀ ਵੱਜਦਾ ਹੈ। ਛੋਟੀਆਂ-ਛੋਟੀਆਂ ਝਲਕੀਆਂ ਹੀ ਬਣਾਉਣ ਨੂੰ ਮਿਲੀਆਂ। ਸਮਾਂ ਹੀ ਬੜਾ ਖਿੱਚਵਾਂ ਸੀ। ਲੰਘੇ ਜਾ ਰਹੇ ਸੀ, ਲੰਘਦਿਆਂ ਲੰਘਦਿਆਂ ਹਵੇਲੀਆਂ ਤੇ ਨਜ਼ਰ ਪਈ। ਬੜੇ ਸੋਹਣੇ ਕਿਲ੍ਹੇ ਜਿੱਡੀਆਂ ਜਿੱਡੀਆਂ ਕੰਧਾਂ ਤੇ ਬੜੇ ਸੋਹਣੀ ਕਾਰੀਗਰੀ ਕੀਤੀ ਹੋਈ ਹੈ। ਰੂਹ ਖੁਸ਼ ਹੋ ਜਾਂਦੀ ਹੈ ਇਹਨਾਂ ਨੂੰ ਵੇਖ ਕੇ। ਮੈਨੂੰ ਲੱਗਦਾ ਚਾਰ ਪੰਜ ਭਰਾਵਾਂ ਦੀ ਇਹ ਇਮਾਰਤ ਹੈ ਜਿਹੜੀ ਸਾਂਭੀਆਂ ਹੋਈਆਂ। ਆਹ ਇੱਕ ਹਵੇਲੀ ਸੀ ਜੋ ਢਹੀ ਵੀ ਸੀਗੀ। ਜੇ ਇਹਨੂੰ ਵੀ ਸੰਭਾਲ ਕੀਤੀ ਜਾਂਦੀ ਤਾਂ ਬਹੁਤ ਸੋਹਣੀ ਬਣਨੀ ਸੀ। ਇੱਕ ਆਹ ਹਵੇਲੀ ਹੈ, ਕਿੰਨੀ ਉੱਚੀ ਹੈ। ਬਾਕੀ ਇਹਦਾ ਪਾਰਟ ਆਪਾਂ ਇੱਕ ਅਗਲੀ ਵੀਡੀਓ 'ਚ ਲੰਮਾ ਲੈ ਕੇ ਆਵਾਂਗੇ, ਜਦੋਂ ਵੀ ਇਸ ਪਿੰਡ ਦੂਹਰੀ ਵਾਰੀ ਗਏ। ਪਰ ਜੇ ਇਹਨਾਂ ਦੇ ਦਰਵਾਜ਼ਿਆਂ ਨੂੰ ਵੇਖੀਏ ਨਾ, ਕਮਾਲ ਦੇ ਰਾਜੇ ਮਹਾਰਾਜਿਆਂ ਦੇ ਕਿਲ੍ਹਿਆਂ ਵਰਗੇ ਸੀ। ਇੱਥੇ ਕਈ ਫਿਲਮਾਂ ਵੀ ਬਣ ਚੁੱਕੀਆਂ ਹਨ, ਦੱਸਦੇ ਆ ਲੋਕ ਪਿੰਡ ਦੇ। ਬਾਕੀ ਕਹਿੰਦੇ ਇਹਨਾਂ ਸਰਦਾਰਾਂ ਨੇ ਬੜੀ ਸਰਦਾਰੀ ਕਾਇਮ ਰੱਖੀ ਹੈ, ਕਿਉਂਕਿ ਇਹਨਾਂ ਨੇ ਆਪਦੇ ਬਜ਼ੁਰਗਾਂ ਦੀ ਚੀਜ਼ਾਂ ਬੜੀਆਂ ਸੰਭਾਲ ਕੇ ਰੱਖੀਆਂ, ਜਿਨ੍ਹਾਂ ਦੀ ਕੋਈ ਕੀਮਤ ਹੀ ਨਹੀਂ ਹੁੰਦੀ। ਕਿੰਨੇ ਕਿੰਨੇ ਸੋਹਣੇ ਸੋਹਣੇ ਦਰਵਾਜ਼ੇ ਹੈ, ਹਵੇਲੀਆਂ ਦੇ ਰੰਗ ਬਰੰਗੇ ਸ਼ੀਸ਼ੇ ਚਮਕਦੇ ਹੋਏ। ਇੱਕ ਆਹ ਦਰਵਾਜ਼ਾ ਛੋਟਾ ਜਿਹਾ ਪੇਸ਼ਕਾਰੀ ਨਮੂਨਾ ਹੈ। ਵੈਸੇ ਦੂਰੋਂ ਸਕਰੀਨ ਸਾਫ਼ ਨਹੀਂ ਆਉਂਦੀ ਪਈ ਸੀਗੀ। ਕੋਸ਼ਿਸ਼ ਕਰਾਂਗੇ ਜੇ ਸਾਨੂੰ ਵਿੱਚੋਂ ਬਲੌਗ ਬਣਾਉਣ ਦੀ ਕੋਈ ਇਜਾਜ਼ਤ ਮਿਲ ਗਈ ਤਾਂ ਤੁਹਾਨੂੰ ਝਲਕੀਆਂ ਜ਼ਰੂਰ ਦਿਖਾਵਾਂਗੇ। ਬਾਕੀ ਮਾਲਕ ਕਿਰਪਾ ਰੱਖੇ ਇਹਨਾਂ ਹਵੇਲੀਆਂ ਤੇ ਸਰਦਾਰਾਂ ਤੇ, ਇਹ ਇਸੇ ਤਰ੍ਹਾਂ ਹੀ ਸਾਂਭ ਸੰਭਾਲ ਕਰਦੇ ਰਹਿਣ ਤੇ ਇਹਨਾਂ ਨੂੰ ਤਰੱਕੀਆਂ ਮਿਲਦੀਆਂ ਰਹਿਣ ਤੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਕੁਛ ਨਾ ਕੁਛ ਦੇਖਣ ਨੂੰ ਮਿਲਦਾ ਰਹੇ। ਮੇਰੀ ਤਾਂ ਰੂਹ ਨੂੰ ਬੜਾ ਆਨੰਦ ਮਿਲਿਆ, ਕਿਉਂਕਿ ਬੜੇ ਸੋਹਣੇ ਦਰਵਾਜ਼ੇ ਤੇ ਬੜੀਆਂ ਸੋਹਣੀਆਂ ਹਵੇਲੀਆਂ ਇੱਕ ਵੱਖਰੀ ਰੌਣਕ ਬਣਾਉਂਦੀਆਂ ਪਿੰਡ 'ਚ। ਧੰਨਵਾਦ ਇਸ ਵੀਡੀਓ ਤੋਂ ਦੇਖਣ ਲਈ।